ਮੇਰਾ ਨਾਮ ਨਿਰਮਲਜੀਤ ਸਿੰਘ ਰੰਧਾਵਾ, ਮੈਂ ਡੀਐਸ ਪੰਨੂ ਫਰਮ ਹੈ ਸਾਡੀ, ਉਹਨਾਂ ਦੇ ਨਾਲ ਪਾਰਟਨਰ ਹੈਗਾ।
ਕੀ ਗੱਲ ਹੋਈ ਪੂਰੀ?
ਇਹ ਤਕਰੀਬਨ ਜਿਹੜਾ ਵਾਕਿਆ ਹੈਗਾ ਵਾ, ਇਹ ਹੈਗਾ ਸਵੇਰੇ I think 2:30-3 ਦੇ ਕਰੀਬ ਦਾ ਹੈਗਾ ਵਾ। ਅਸੀਂ CCTV, 2:30-3 ਵਜੇ ਦਾ ਵਾਕਿਆ ਹੈਗਾ। ਜਦੋਂ ਸਵੇਰੇ ਮੁੰਡਿਆਂ ਨੇ ਠੇਕਾ ਖੋਲ੍ਹਿਆ ਨਾ, ਉਦੋਂ ਸਾਨੂੰ ਇਹਨਾਂ ਨੇ ਦੇਖਿਆ ਵੀ ਸਾਨੂੰ ਇਨਫੋਰਮ ਕੀਤਾ ਵੀ ਠੇਕੇ ਤੇ ਚੋਰੀ ਹੋ ਗਈ। ਜੋ ਗੱਲਾ ਦੇਖਿਆ ਵੀ ਗੱਲੇ 'ਚੋਂ ਜਿਹੜਾ ਕੈਸ਼ ਸੀਗਾ ਉਹ ਸਾਰਾ ਗਾਇਬ ਸੀਗਾ ਤੇ ਉੱਤੋਂ ਛੱਤ ਪਾਟੀ ਹੋਈ ਸੀ। ਪਿਛਲੇ ਬੰਨਿਓਂ ਪੌੜੀ ਲਾ ਕੇ ਛੱਤ ਪਾੜ ਕੇ ਅੰਦਰ ਆਏ ਆ। ਅੰਦਰ ਆਏ ਹੋਏ ਤੇ ਸਾਡੇ ਮੁੰਡਿਆਂ ਨੇ ਉਸੇ ਟਾਈਮ ਆ ਕੇ CCTV ਸਾਡੇ ਲੱਗੇ ਹੋਏ, CCTV ਦੇਖੇ ਆ। CCTV ਦੇ ਵਿੱਚ ਦੋ ਸ਼ਖਸ ਆਏ ਹੋਏ ਨੇ, ਮੂੰਹ ਬੰਨੇ ਹੋਏ ਆ ਤੇ ਗੱਲੇ ਚੋਂ ਕੈਸ਼ ਕੱਢ ਕੇ ਲੈ ਕੇ ਜਾ ਰਹੇ ਆ। ਤੇ ਬਾਕੀ ਉਹਨਾਂ ਨੇ ਉਦੋਂ ਬਾਅਦ ਉਹਨਾਂ ਨੇ ਕੈਮਰਾ ਵੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ 'ਚ ਉਹਨਾਂ ਦੀ CCTV footage ਆ ਗਈ ਆ। ਆ ਗਈ ਆ ਤੇ ਅਸੀਂ ਜਦੋਂ ਸਵੇਰੇ ਮੁੰਡਿਆਂ ਨੇ ਆ ਕੇ CCTV footage ਵੇਖੀ, ਉਹਦੇ ਬਾਵਜੂਦ ਅਸੀਂ ਆ ਕੇ ਆਪਣਾ ਸਾਰਾ ਹਿਸਾਬ ਸੂਬ ਮਿਲਾਇਆ। ਹੁਣ ਮੁੰਡੇ ਲੱਗੇ ਹੋਏ ਨੇ ਸਾਰੇ, ਤੇ ਉਹਦੇ 'ਚ ਸਾਨੂੰ ਪਤਾ ਚੱਲ ਜਾਏਗਾ ਵੀ ਸਾਡਾ ਕਿੰਨਾ ਕੀ ਨੁਕਸਾਨ ਹੋਇਆ।
ਪੁਲਿਸ ਦਾ 24 ਘੰਟੇ ਦਾ ਨਾਕੇ ਨੂੰ ਕਿੱਦਾਂ ਵੇਖਦੇ ਹੋ?
ਹਾਂਜੀ, ਪੁਲਿਸ ਦਾ ਇਹ ਵੀ ਸਾਨੂੰ ਦਿਨੇ ਤੇ ਕਾਫੀ ਸਖਤਾਈ ਹੁੰਦੀ, ਉਹਦੇ ਬਾਵਜੂਦ ਵੀ ਜੇ ਚੋਰ ਇੱਦਾਂ ਬੇਖੌਫ ਹੋ ਕੇ ਕੋਈ ਚੋਰੀ ਕਰਦੇ ਨੇ, ਉਹਦੇ ਵਾਸਤੇ ਪ੍ਰਸ਼ਾਸਨ ਵਾਸਤੇ ਬੜੀ ਮਾੜੀ ਗੱਲ ਹੈਗੀ ਆ। ਹਾਂਜੀ।
ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਨੂੰ ਸਵੇਰੇ ਇਨਫੋਰਮ ਕੀਤਾ ਜੀ, ਆਪਣੇ ਥਾਣੇ ਮਕਬੂਲਪੁਰੇ ਵਾਲੇ ਜਿਹੜੇ ਮੁਲਾਜ਼ਮ ਮੌਕੇ ਤੇ ਪਹੁੰਚ ਗਏ ਸੀਗੇ।
ਰੰਧਾਵਾ ਸਾਹਿਬ, ਲੱਗਦਾ ਕਿ ਹੁਣ ਦੁਕਾਨਦਾਰ ਆਪਣੇ ਆਪ ਨੂੰ ਸੇਫ ਨਾ ਸਮਝਣ, ਕਿਉਂਕਿ ਲੁਟੇਰਿਆਂ ਨੂੰ ਕੋਈ ਡਰ ਨਹੀਂ ਹੈਗਾ, ਚੋਰਾਂ ਨੂੰ ਕੋਈ ਪੁਲਿਸ ਦਾ?
ਐਕਚੁਅਲੀ ਇਹ ਸਾਨੂੰ ਇੰਨਾ ਨਹੀਂ ਸੀਗਾ, ਅਸੀਂ ਆਪਣੇ ਆਪ ਨੂੰ ਆਹ ਦੁਕਾਨ ਜਿਹੜੀ ਬੜੀ ਸੇਫ ਸਮਝਦੇ ਸੀ, ਕਿਉਂਕਿ ਅਲਫਾ ਵਨ ਮਾਲ ਦੇ ਸਾਹਮਣੇ 24 ਆਵਰ ਨਾਕਾ ਲੱਗਾ ਹੋਇਆ ਵਾ ਤੇ ਆਵਾਜਾਈ ਚੱਲਦੀ ਹੈ, ਵੀ ਕਦੀ ਸੋਚਿਆ ਵੀ ਨਹੀਂ ਵੀ ਇੱਥੇ ਯਾਨੀ ਕਿ ਵੀ ਚੋਰੀ ਹੋ ਜਾਏਗੀ ਦੁਕਾਨ ਤੇ।
ਹਾਂਜੀ ਸਰ, ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸੋ।
ਮੇਰਾ ਰਾਮਪਾਲ ASI ਜੀ, ਥਾਣੇ ਮਕਬੂਲਪੁਰੇ ਲੱਗਾ ਜੀ।
ਸਰ, ਕੀ ਮਾਮਲਾ ਹੋਇਆ, ਕੀ ਕੀ CCTV?
ਇਹ ਸਵੇਰੇ ਇਨਫੋਰਮੇਸ਼ਨ ਆਈ ਹੈ ਵੀ ਇਸ ਤਰ੍ਹਾਂ ਇਹਨਾਂ ਦੀ ਸ਼ਰਾਬ ਦੀ ਜਿਹੜੀ ਦੁਕਾਨ ਹੈ, ਇਹਨਾਂ ਤੇ ਚੋਰੀ ਹੋ ਗਈ ਹੈ। ਤੇ ਅਸੀਂ ਮੌਕੇ ਤੇ ਆਣ ਕੇ ਵੇਖਿਆ, ਛੱਤ ਦੇ ਉੱਤੋਂ ਇਹਨਾਂ ਨੇ ਪਾੜ ਲਾ ਕੇ ਤੇ ਟੀਨਾਂ ਸੀਗੀਆਂ ਜਿਹੜੀਆਂ ਸੀਮੈਂਟ ਦੀਆਂ, ਉਹ ਤੋੜ ਕੇ ਤੇ ਅੰਦਰ ਵੜੇ ਆ ਤੇ ਇਹਨਾਂ ਦਾ ਕੈਸ਼ ਹੀ ਲੈ ਕੇ ਗਏ ਆ। ਬਾਕੀ ਚੈੱਕ ਕਰ ਰਹੇ ਆ, ਹੋਰ ਕੋਈ ਗੱਲਬਾਤ ਨਹੀਂ ਕੀਤੀ।
ਇਹ ਸਰ, ਕਿੰਨੇ ਵਜੇ ਦੀ ਵਾਰਦਾਤ ਹੋਈ ਹੈ?
ਇਹ ਵਾਰਦਾਤ ਹਜੇ ਮੈਂ ਕਲੀਅਰ ਨਹੀਂ ਕੀਤਾ ਟਾਈਮ, ਮੇਰੇ ਹਿਸਾਬ ਨਾਲ 3 ਕੁ ਵਜੇ ਦਾ ਟਾਈਮ ਹੈ, 2:30-3 ਵਜੇ ਦਾ, ਬਾਕੀ ਫਿਰ ਵੀ ਕਲੀਅਰ ਕਰ ਲੈਣਾ ਮੈਂ।
ਕਿਹਾ ਜਾ ਰਿਹਾ ਸੀੜ੍ਹੀ ਵੀ ਉਹਨਾਂ ਦੀ ਆਪਣੀ ਹੀ ਪੌੜੀ ਜਿਹੜੀ ਲਿਆਂਦੀ ਗਈ ਹੈ।
ਨਹੀਂ, ਪੌੜੀ ਬਾਹਰੋਂ ਲਿਆਂਦੀ ਉਹਨਾਂ ਨੇ ਆਪਣੀ, ਹਾਂਜੀ, ਸੀਮੈਂਟ ਦੀ ਨਾ ਜਿਹੜੀ ਤੋੜ ਕੇ ਟੀਨਾਂ ਅੰਦਰ ਆਏ ਆ।
ਤੇ ਪੌੜੀ ਛੱਡ ਕੇ ਚਲ ਗਏ ਸੀ?
ਪੌੜੀ ਛੱਡ ਕੇ ਚਲ ਗਏ, ਹਾਂਜੀ।
ਤੇ ਕਿੰਨੇ ਜਣੇ ਸੀ?
ਦੋ ਜਣੇ ਦੱਸ ਨਜ਼ਰ ਆ ਰਹੇ ਆ ਕੈਮਰੇ ਦੇ ਵਿੱਚ।
ਮੂੰਹ ਕਵਰ ਕੀਤੇ ਉਹਨਾਂ ਨੇ?
ਹਾਂਜੀ ਹਾਂਜੀ, ਮੂੰਹ ਬੰਦ।
ਕੀ ਮਾਮਲਾ ਦਰਜ ਕਰ ਲਿਆ ਗਿਆ?
ਮਾਮਲਾ ਬਸ ਇਹਨਾਂ ਦੇ ਵਿੱਚ ਕਲੀਅਰ ਕਰਨ ਦੇ ਵੀ ਇਹਨਾਂ ਦਾ ਨੁਕਸਾਨ ਕਿੰਨਾ ਕੁ ਹੋਇਆ, ਫਿਰ ਉਸ ਹਿਸਾਬ ਨਾਲ ਆਪਾਂ ਪਰਚਾ ਦਰਜ ਕਰ ਦਾਂਗੇ।